ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵਿਜ਼ਿਟ ਆਪਣੀ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਐਨੀਮਲ ਜਿਹੜੇ ਆ ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਤੁਹਾਨੂੰ ਜਿਹੜੇ ਆਪਾਂ ਦਿਖਾਉਣੇ ਆ, ਮੱਝਾਂ ਝੋਟੀਆਂ ਹੋਣਗੀਆਂ, ਨਾਲ ਵਹਿੜਾਂ ਵੀ ਦਿਖਾਵਾਂਗੇ ਜੀ। ਠੀਕ ਹੈ ਜੀ। ਪਸ਼ੂ ਜਿਹੜੇ ਆਲਮੋਸਟ ਜਿਹੜੇ ਸੂਏ ਸਵਾਏ ਮਿਲਣਗੇ ਤੇ ਵਿਜ਼ਿਟ ਕਰਕੇ ਆਪਣੀ ਤਸੱਲੀ ਹੈਗੀ ਆ, ਨਰਕ ਪਰਖ ਜਿਹੜੀ ਆ ਦੋਸਤੋ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਤੁਸੀਂ ਬੇਸ਼ੱਕ ਸੌਦਾ ਬਾਈ ਹਰਵੇਲ ਦੇ ਨਾਲ ਕਰਨਾ ਹੈਗਾ। ਠੀਕ ਹੈ ਜੀ। ਸੱਤ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਜੀ, ਸ਼ਾਮ ਦਾ ਜਿਹੜਾ ਦੋਸਤੋ ਚਾਰ ਵਜੇ ਦਾ ਸਮਾਂ, ਈਵਨਿੰਗ ਟਾਈਮ ਦਾ। ਤੇ ਪਸ਼ੂ ਜਿਹੜੇ ਆ ਦੋਸਤੋ ਅੱਜ ਤਕਰੀਬਨ ਮੱਝਾਂ ਝੋਟੀਆਂ ਦੇ ਵਿੱਚ ਵਧੇਰੇ ਆ ਤੇ ਵਹਿੜਾਂ ਵੀ ਦਿਖਾਵਾਂਗੇ ਤੁਹਾਨੂੰ ਪ੍ਰੋਪਰ ਆਪਾਂ। ਤੇ ਗੱਲਬਾਤ ਜਿਹੜੀ ਆ ਬਾਈ ਹਰਵੇਲ ਦੇ ਨਾਲ ਕਰਦੇ ਆ।
ਬਸ ਤੇਰੇ ਕੋਲੇ ਮੈਂ ਅਗਲੇ ਵੀਹ
ਤੇ ਜਿਹੜੇ ਖਾਸ ਤੌਰ ਤੇ ਦੋਸਤੋ ਪਸ਼ੂ ਸੂਏ ਹੁੰਦੇ ਆ, ਉਹਨਾਂ ਦੀ ਨਰਕ ਪਰਖ ਜਿਹੜੀ ਆ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ। ਆਜੋ ਫਿਰ ਚੱਲਦੇ ਹਾਂ ਜੀ। ਹਾਂਜੀ ਬਾਈ ਹਰਵੇਲ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਲੈ ਕੇ ਦੇਖ ਰਹੇ ਹੋ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ ਠੀਕ ਠਾਕ?
ਹਾਂ ਠੀਕ ਠਾਕ ਹੈ ਜੀ। ਹਰਵੇਲ ਬਾਈ, ਅੱਜ ਕਿੰਨੇ ਆਪਣੇ ਕੋਲ ਐਨੀਮਲ ਵਿਕਾਊ ਆ ਜੀ? ਮੱਝਾਂ ਝੋਟੀਆਂ ਦੇ ਵਿੱਚ ਕਿੰਨੇ ਨਗ ਆ?
ਆਪਣੇ ਕੋਲੇ ਬਾਈ ਜੀ ਛੇ ਮੱਝਾਂ ਨੇ ਤਾਂ ਚਾਰ ਗਾਵਾਂ ਨੇ, ਟੋਟਲ ਦਸ ਨਗ ਨੇ।
ਹਾਂਜੀ, ਠੀਕ ਹੈ ਜੀ। ਦਸ ਆ। ਠੀਕ ਆ।
ਹਾਂਜੀ ਵੀ ਜਿਹਦੇ ਵਿੱਚ ਤੋਕੜ ਗੱਭਣਾਂ ਨੇ ਤਾਂ ਤਕਰੀਬਨ ਬਾਕੀ ਸਾਰੇ ਪਸ਼ੂ ਸੂਏ ਨੇ।
ਹਾਂਜੀ, ਠੀਕ ਹੈ ਜੀ।
ਦੋ ਇੱਕ ਗਾਂ ਗੱਭਣਾ, ਇੱਕ ਤੋਕੜ ਗੱਭਣਾ, ਬਾਕੀ ਸਾਰੇ ਪਸ਼ੂ ਤਾਜ਼ੇ ਨੇ।
ਠੀਕ ਆ। ਆਜੋ ਵੀਰ ਜੀ, ਕਰੀਏ ਸਟਾਰਟ। ਪਹਿਲੇ ਨੰਬਰ ਤੇ ਜਿਹੜੀ ਆ ਮੀਣੀ ਆਪਣੇ ਕੋਲ ਮੱਝ ਆ ਜੀ।
ਇਹ ਸੰਧੂ ਸਾਹਿਬ ਜੀ ਮੀਣੀ ਆ, ਤਾਂ ਓਵਰਹਾਲ ਅੱਖ ਨੀਲੀ ਆ ਇਹਦੀ, ਤਾਂ ਚੁਆਈ ਇੱਕ ਨੰਬਰ ਆ।
ਅੱਛਾ ਜੀ, ਬਿਲਕੁਲ ਜੀ।
ਤਾਂ ਪਿੱਛੇ ਬੱਚਾ ਬਹੁਤ ਟੌਪ ਦਾ ਸਾਂਭਿਆ ਰੀਝ ਨਾਲ, ਮਗਰ ਕੱਟੀ ਆ ਜੀ।
ਠੀਕ ਆ। ਕੱਟੀ ਆ ਮਗਰ ਜਾਂ ਕੱਟਾ ਜੀ?
ਤਾਂ ਸੂਈ ਨੂੰ ਲਗਭਗ ਇਹਨੂੰ ਪੈਂਤੀ ਤੋਂ ਚਾਲੀ ਦਿਨ ਹੋ ਗਏ ਆ ਜੀ।
ਮਗਰ ਕੱਟੀ। ਠੀਕ ਆ। ਪੈਂਤੀ ਤੋਂ ਚਾਲੀ ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ।
ਹਾਂਜੀ,
ਤੇ ਸੂਆ ਕਿੰਨਵਾਂ? ਤੀਜਾ?
ਤੀਜਾ ਸੂਆ ਸੰਧੂ ਸਾਹਿਬ, ਬਾਕੀ ਚੁਆਈ ਬਹੁਤ ਵਧੀਆ,
ਹਾਂਜੀ, ਠੀਕ ਹੈ ਜੀ। ਤੇ ਬੱਚਾ ਜਿਹੜਾ ਦੋਸਤੋ ਕੱਟੀ ਆ, ਤਕਰੀਬਨ ਤੁਸੀਂ ਡੇਢ ਉਹ ਪੂਰੇ ਚਾਲੀ ਪੈਂਤੀ ਤੋਂ ਚਾਲੀ ਦਿਨ ਦਾ ਜਿਹੜਾ ਦੋਸਤੋ ਸੂਆ ਤੇ ਮਗਰ ਜਿਹੜਾ ਬੱਚਾ ਕੱਟੀ ਆ। ਠੀਕ ਆ, ਦੇਖ ਸਕਦੇ ਹੋ ਤੁਸੀਂ ਬੱਚਾ ਮਗਰ ਕੱਟੀ ਆ।
ਬਹੁਤ ਪਲਿਆ ਬੱਚਾ ਹੁਣ ਸਾਂਭਿਆ ਜੀ। ਨੀਲੀ ਦਾ ਪੱਖ ਰੱਖਦੀਆਂ ਦੋਨੇ ਮਾਵਾਂ ਦੀਆਂ, ਅੱਖ ਨੀਲੀ ਹੈ।
ਠੀਕ ਆ। ਤੇ ਬਿਲ ਹਾਂ ਨੀਲੀ ਦੀ ਜਿਹੜੀ ਆ ਦੋਸਤੋ ਬਿਲਕੁਲ ਮੀਣੀ ਆ ਤੇ ਨੀਲੀ ਦੇ ਵਿੱਚ ਜਿਹੜਾ ਦੋਸਤੋ ਟੱਚ ਹੈਗਾ, ਨੀਲੀ ਟੱਚ ਆ। ਠੀਕ ਹੈ ਜੀ। ਪੈਰਾਂ ਪੂਰਾਂ ਦੀ ਮਾਰਕਿੰਗ ਜਿਹੜੀ ਹੈਗੀ ਆ ਤੁਸੀਂ ਨਾਰਮਲੀ ਦੇਖ ਲੈਣੀ ਹੈ। ਤੇ ਵੀਰ ਹਰਵੇਲ ਖੋਲ ਕੇ ਦਿਖਾਈਏ ਵੀਰ ਬਾਹਰ। ਠੀਕ ਆ ਜੀ। ਤੇ ਚਵਾ ਵੀਰ ਹੁਣ ਕਿੰਨਾ ਦੁੱਧ ਮੌਕੇ ਦਾ ਕਿੰਨਾ ਰੈਡੀ ਹੈ?
ਹਾਂ ਸੰਧੂ ਸਾਹਿਬ ਦਸ ਕਿਲੋ।
ਦਸ ਲੀਟਰ ਹੈ ਜੀ। ਸੋ ਪਿੱਠ ਪੁੱਠ ਦੀ ਬਹੁਤ ਚੌੜੀ ਹੈ ਦੋਸਤੋ, ਹੈਵੀ ਬੋਡੀ weight ਦੀ ਆ, ਵਜਨ ਵਜਨ ਪੂਰਾ ਹੈਗਾ ਮੱਝ ਦਾ। ਤੇ ਠੀਕ ਆ ਜੀ। ਹਾਈਟ ਵੀ ਜਿਹੜੀ ਆ ਪੂਰੀ ਆ। ਆ ਦੇਖੋ, ਆਪਾਂ ਦੂਰ ਤੋਂ ਵੀ ਤੁਹਾਨੂੰ ਦਿਖਾਉਣੇ ਆ, ਬਿਲਕੁਲ ਹਾਈਟ ਵੱਡੀ ਦੀ ਵਿੱਚ ਆ।
ਬਹੁਤ ਵਧੀਆ ਰਾਜੀ, ਪਿੱਠ ਪੂਰਾ ਬਹੁਤ ਚੰਗਾ ਸੁਥਰਾ।
ਠੀਕ ਆ ਜੀ। ਜ਼ਰੂਰ ਤੁਸੀਂ ਜਿਹੜਾ ਹੱਥ ਪਾ ਲਿਓ, ਮੱਝ ਬਿਲਕੁਲ ਜਿਹੜੀ ਆ ਖਰੀਦਣ ਵਾਲੀ ਆ, ਘਰੇਲੂ ਬੇਸ ਤੇ ਜਿਹੜੇ ਵੀਰਾਂ ਨੇ ਲੈ ਕੇ ਜਾਣੀ। ਠੀਕ ਆ ਜੀ। ਪਿੱਠ ਪੁੱਠੇ ਦੀ ਜਿਹੜੀ ਆ ਚੌੜੀ ਆ ਤੇ ਰਾਜੀ ਵਜਨ ਵਾਲੀ ਆ, ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਤੇ ਥਣਾਂ ਥੁਣਾਂ ਦੀ ਬੈਕ ਸਾਈਡ ਤੋਂ ਤੁਸੀਂ ਬਿਲਕੁਲ ਦੇਖ ਕੇ ਚੈੱਕ ਕਰੋ ਜੀ।
ਚੁਆਈ ਬਹੁਤ ਵਧੀਆ
ਠੀਕ ਹੈ। ਅੱਛਾ ਹਰਵੇਲ ਵੀਰੇ, ਮੁੱਲ ਕਿੰਨਾ ਇਹਦਾ?
ਸੰਧੂ ਸਾਹਿਬ ਸਾਢੇ ਛਿਹੱਤਰ, ਉਹਦੇ ਚ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ।
ਸਾਢੇ ਛਿਹੱਤਰ ਦੇ ਵਿੱਚੋਂ।
ਬਾਕੀ ਸੰਧੂ ਸਾਹਿਬ ਮਾਨਤਾਨ ਦਾ ਮਤਲਬ ਹੁੰਦਾ ਥੋੜਾ ਬਹੁਤਾ, ਕੋਈ ਹਜ਼ਾਰ ਪੰਦਰਾਂ ਸੌ ਹਨਾ।
ਹੂੰ ਜੀ।
ਕਈ ਭਾਈ ਥੋੜਾ ਜਿਹਾ ਸੌਦਾ ਕਰਨ ਲੱਗ ਜਾਂਦੇ ਆ, ਉਹ ਚੀਜ਼ ਤੋਂ ਥੋੜਾ ਜਿਹਾ ਮੇਰੇ ਵੀਰ ਜਿੰਨਾ ਵੀ ਫੋਨ ਕਰਨਾ, ਮਾਨਤਾਨ ਦਾ ਮਤਲਬ ਹੁੰਦਾ ਕੋਈ ਹਜ਼ਾਰ ਪੰਦਰਾਂ ਸੌ ਵੱਧ ਤੋਂ ਵੱਧ, ਬਹੁਤ ਇੱਧਰ ਦੀ ਗੱਲ ਹੁੰਦੀ ਆ।
ਹੂੰ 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 ਬਿਲਕੁਲ ਜੀ, ਕੋਈ ਦੋ ਚਾਰ ਸੌ ਪੰਜ ਸੌ ਦੀ ਕੋਈ, ਹਾਂ ਹਜ਼ਾਰ ਤੱਕ ਵੀ ਜਿਹੜਾ ਇੱਧਰ ਉੱਧਰ ਦੀ ਗੱਲ ਹੈ। ਤੇ ਅਗਲੀ ਵੀਰ ਜੀ ਇਹ ਝੋਟੀ ਦੀ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਕਰੀਬ ਡੇਢ ਕੁ ਮਹੀਨੇ ਦੀ ਸੂਈ ਹੋਊਗੀ, ਡੇਢ ਤੋਂ ਘੱਟ ਹੋਊਗੀ।
ਹੂੰ
ਇਹਦੇ ਥੱਲੇ ਸੱਤ ਕੁ ਲੀਟਰ ਜਿਹੜਾ ਦੁੱਧ ਇਸ ਟਾਈਮ ਕੱਟੀ ਹੈ ਜੀ, ਆਹ ਵਾਲੀ ਜੀ,
ਆ ਬੱਚਾ ਮਗਰ ਕੱਟਾ ਕੱਟੀ ਹੈ ਜੀ। ਠੀਕ ਆ, ਬੱਚਾ ਜਿਹੜਾ ਦੋਸਤੋ ਕੱਟੀ ਆ, ਡੇਢ ਕੁ ਮਹੀਨੇ ਦੀ ਸੂਈ ਹੈ।
ਆਹ ਡੇਢ ਤੋਂ ਘੱਟ ਹੋਊਗੀ।
ਠੀਕ ਹੈ ਜੀ। ਇਹ ਝੋਟੀ ਦਿਖਾਈਏ ਮਾੜਾ ਜਿਹਾ ਕੱਢ ਕੇ ਇਹਨੂੰ ਬਾਹਰ।
ਤਾਂ ਇਹ ਸੰਧੂ ਸਾਹਿਬ ਇਹਦੇ ਥੱਲੇ ਸੱਤ ਲੀਟਰ ਜਿਹੜਾ ਦੁੱਧ ਆ ਦੋਵਾਂ ਟਾਈਮਾਂ ਦਾ,
ਠੀਕ ਹੈ ਜੀ। ਲਓ ਵੀ ਦੋਸਤੋ, ਨਾਲ ਨਾਲ ਚੈੱਕ ਕਰੀ ਜਾਓ, ਸੱਤ ਲੀਟਰ ਬਿਲਕੁਲ ਰੈਡੀ ਦੁੱਧ ਆ।
ਬਹੁਤ ਸੋਹਣੀ ਆ, ਸੂਆ ਪਹਿਲਾਂ ਹੀ,
ਤੇ ਸੂਆ ਦੂਜਾ ਪਹਿਲਾਂ ਨੇ, ਪਹਿਲਾਂ ਜਿਹੜੀ ਦੋਸਤੋ ਸੂਈ ਸੀਗੀ ਤਕਰੀਬਨ ਡੇਢ ਮਹੀਨੇ ਦੀ ਸੂਈ ਆ, ਤੇ ਅੱਠ ਸੱਤ ਅੱਠ ਲੀਟਰ ਜਿਹੜਾ ਦੋਸਤੋ ਮੌਕੇ ਦਾ ਬਿਲਕੁਲ ਦੁੱਧ ਰੈਡੀ ਹੈਗਾ। ਠੀਕ ਹੈ ਜੀ। ਤੇ ਮੀਡੀਅਮ ਹਾਈਟ ਦੇ ਵਿੱਚ ਝੋਟੀ ਆ ਤੇ ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਠੀਕ ਹੈ ਜੀ।
ਚਵਾਈ ਬਹੁਤ ਵਧੀਆ ਬਾਈ, ਬਹੁਤ ਸੋਹਣਾ ਸਿੰਗ ਲੱਗਾ, ਅੱਖ ਨੀਲੀ।
ਠੀਕ ਆ, ਸਿੰਗੀ ਸੁੰਗੀ ਦੀ ਬਹੁਤ ਵਧੀਆ ਬਣਤਰ ਹੈਗੀ ਆ, ਬਿਲਕੁਲ ਛੋਟਾ ਜਿਹਾ ਸਿੰਗ ਆ। ਆਪ ਵੀ ਜਿਹੜੀ ਦੋਸਤੋ ਝੋਟੀ ਆ ਮੀਡੀਅਮ ਤੋਂ ਪਲੱਸ ਆ, ਝੋਟੀ ਬਹੁਤ ਵਧੀਆ, ਚੰਗੀ ਸੋਹਣੀ ਝੋਟੀ ਆ। ਕਰੋ ਚੈੱਕ। ਠੀਕ ਆ ਹਰਵੇਲ ਬਾਈ, ਮੁੱਲ ਵੀ ਦੱਸੋ ਇਹਦਾ ਕੀ ਕਰਦੇ?
ਇਹਦਾ ਬਾਈ ਸਾਢੇ ਪੰਤਾਲੀ ਹਜ਼ਾਰ, ਉਹ ਚੋਂ ਪੰਜ ਸੌ ਰੁਪਏ ਮਾਨਤਾ।
ਸਾਢੇ ਪੰਤਾਲੀ। ਠੀਕ ਹੈ ਜੀ, ਸਾਢੇ ਪੰਤਾਲੀ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਏਗਾ।
ਹਾਂਜੀ,
ਚੰਗਾ ਜੀ, ਜਰੂਰ ਤੁਸੀਂ ਬਾਕੀ ਸੰਪਰਕ ਨੰਬਰ ਜਿੰਨੇ ਵੀ ਵੀਰਾਂ ਨੇ ਅੱਗੇ ਖਰੀਦਣੀ ਹੈ ਚੀਜ਼, ਸੰਪਰਕ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ।
ਇਹਨੂੰ ਸੰਧੂ ਸਾਹਿਬ ਵੈਸੇ ਤਾਂ ਦੂਜੇ ਸੂਬੇ ਆ, ਪਰ ਬਾਹਰੇ ਸੱਜਣਾ ਨੇ ਫਿਰ ਸਵਾਲ ਕਰਨਾ ਕਿ ਇਹ ਤੀਜੇ ਆ, ਤਾਂ ਤੀਜਾ ਵੀ ਮੰਨ ਸਕਦੇ ਕਿਉਂਕਿ ਸਿੰਗ ਖੁੱਲਾ ਵਾ, ਘਰੋਂ ਮੱਝ ਲਈ ਆ, ਬਿਲਕੁਲ ਝੋਟੀ ਮੱਝ ਆ।
ਤੇ ਹਾਂਜੀ ਠੀਕ ਹੈ ਜੀ, ਹਾਂ ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਕੋਈ ਨੌ ਦਸ ਦਿਨ, ਤਾਂ ਨੌ ਕਿਲੋ ਦੇ ਲਗਭਗ ਇਹਦੇ ਥੱਲੇ ਦੁੱਧ ਆ।
ਨੌ ਦਸ ਦਿਨ। ਠੀਕ ਹੈ ਜੀ। ਤੇ ਬੱਚਾ ਨੀਚੇ ਕੀ ਹੋਇਆ ਜੀ?
ਇਸ ਤੋਂ ਬਾਅਦ ਬੱਚਾ ਪਿੱਛੇ ਕੱਟੀ ਆ ਗਈ, ਇਹਨੂੰ ਥੋੜਾ ਤੁਸੀਂ ਡਾਕਟਰ ਦਿਖਾ ਸਕਦੇ ਹੋ।
ਆ ਕੱਟੀ ਆ। ਠੀਕ ਆ।
ਦਸ ਦਿਨ ਦੀ ਸੂਈ ਆ, ਤਾਂ ਬਿਲਕੁਲ
ਹੂੰ ਇਹ ਕੱਟੀ ਆ ਤੇ ਦਸ ਕੁ ਦਿਨ ਦੀ ਜਿਹੜੀ ਦੋਸਤੋ ਸੂਈ ਆ। ਠੀਕ ਆ। ਸੂਆ ਵੀਰਾਂ ਦਾ ਵੀ ਦੂਜਾ ਹੀ ਆ, ਸਿੰਗ ਥੋੜੇ ਜਿਹੇ ਖੁੱਲੇ ਆ, ਬਾਕੀ ਵੀਰਾਂ ਦਾ ਸੂਆ ਦੂਜਾ।
ਤਾਂ ਕੱਦ ਵਜਨ ਬਹੁਤ ਜ਼ਿਆਦਾ
ਕੋਈ ਤੀਜਾ ਹੀ ਆਪਦੀ ਸੋਚ ਸਮਝਣਾ ਤੀਜਾ ਵੀ ਮੰਨ ਸਕਦਾ, ਪਰ ਦੂਜੇ ਸੂਬੇ ਵਿੱਚ ਆ ਰਿਐਲਿਟੀ ਦੇ ਵਿੱਚ। ਤੇ ਹੁਣ ਦਸ ਕੁ ਲੀਟਰ ਹੈਗਾ ਰੈਡੀ ਜੀ, ਨੌ ਲੀਟਰ ਜਿਹੜਾ।
ਨਹੀਂ, ਨੌ ਲੀਟਰ ਦੀ ਦਸ ਦਿਨ ਦੀ ਸੂਈ ਆ,
ਠੀਕ ਆ ਜੀ, ਦਸ ਕੁ ਦਿਨ ਹੋ ਗਿਆ ਸੂਈ ਨੂੰ ਤੇ ਨੌ ਲੀਟਰ ਦੀ ਚੁਆਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਠੀਕ ਹੈ ਜੀ। ਤੇ ਥਣ ਥੁਣ ਹਵਾਨਾ ਵੇਖੋਗੇ ਤਾਂ ਬਿਲਕੁਲ ਪੱਧਰ ਲੇਵਾ ਹੈਗਾ।
ਕੱਦ ਵਜਨ ਬਹੁਤ ਜ਼ਿਆਦਾ।
ਠੀਕ ਹੈ ਜੀ।
ਹੂੰ।
ਠੀਕ ਆ, ਇਹਦਾ ਮੁੱਲ ਵੀ ਦੱਸ ਦੇ ਹਰਵੇਲ ਕਿੰਨਾ ਵੀ?
ਸੰਧੂ ਸਾਹਿਬ, ਇਹਦਾ ਜਿਹੜਾ ਲੈ ਦੇ ਆ ਸੱਠ ਹਜ਼ਾਰ ਦੇ ਵਿੱਚੋਂ ਡੇਢ ਹਜ਼ਾਰ ਰੁਪਏ ਮਾਨਤਾਨ ਹੋ ਗਿਆ, ਸਾਢੇ ਅਠਵੰਜਾ ਦੀ।
ਸੱਠ ਹਜ਼ਾਰ ਦੇ ਵਿੱਚੋਂ ਸਾਢੇ ਅਠਵੰਜਾ ਦੀ ਨੈੱਟ ਜੀ ਹੈ।
ਬਿਲਕੁਲ ਜੀ,
ਹਾਂ ਨਾ ਜਿਹੜੀ ਦੋਸਤੋ ਸਾਢੇ ਅਠਵੰਜਾ ਦੀ ਆ, ਸੱਠ ਹਜ਼ਾਰ ਡਿਮਾਂਡ ਆ। ਠੀਕ ਆ ਜੀ। ਬਾਕੀ ਪੂਰੀ ਫੇਸ ਦੀ ਕੁਆਲਿਟੀ, ਮੂੰਹ ਮੱਥਾ ਜ਼ਰੂਰ ਤੁਸੀਂ ਚੈੱਕ ਕਰ ਲਓ ਵੀਡੀਓ ਦੇ ਵਿੱਚ।
ਬਹੁਤ ਜ਼ਿਆਦਾ ਕੱਦ ਹੋ ਜਾਣਾ, ਲੰਬਾਈ ਬਹੁਤ ਜ਼ਿਆਦਾ,
ਠੀਕ ਆ, ਕੱਦ ਕਾਠੀ ਉੱਚਾ ਹੈ। ਠੀਕ ਆ, ਤੇ ਜਿੱਥੇ ਆ ਮੀਡੀਅਮ ਹਾਈਟ ਹੁੰਦੀ ਆਪਾਂ ਮੀਡੀਅਮ ਦੱਸ ਦਈਦੀ ਆ, ਪਰ ਇਹ ਵੇਲ ਬੂਲ ਵੇਖੋਗੇ ਤੁਸੀਂ ਲੰਬਾਈ ਆ ਪੂਰੀ ਵੇਖੋ। ਠੀਕ ਆ ਜੀ। ਬਾਕੀ ਥਣਾਂ ਤੋਂ ਉਹਨਾਂ ਦੀ ਜਿਹੜੀ ਹੈਗੀ ਆ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜ਼ਰੂਰ ਚੈੱਕ ਕਰੋ।
ਬਹੁਤ ਸੋਹਣੀ ਚਵਾਈ ਸੰਧੂ ਸਾਹਿਬ, ਬਹੁਤ ਵਧੀਆ ਲੱਗੀ।
ਠੀਕ ਆ, ਤੇ ਸਾਢੇ ਅਠਵੰਜਾ ਹਜ਼ਾਰ ਜਿਹੜਾ ਦੋਸਤੋ ਨੈਟ ਵੀਰਾਂ ਦਾ ਵੀ ਹਾਂ ਨਾ ਜਿਹੜੀ ਹੈਗੀ ਆ। ਇਸ ਤੋਂ ਬਾਈ ਹਰਵੇਲ ਆਹ ਮੱਝ ਦੀ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਆ, ਪਿੱਛੇ ਬੂਰੀ ਕੱਟੀ ਆ ਜੀ, ਦਿਖਾ ਸਕਦੇ ਤੁਸੀਂ।
ਅੱਛਾ ਜੀ, ਬੂਰੀ ਕੱਟੀ ਆ। ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਕੋਈ ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ,
ਹੂੰ
ਪਿੱਛੇ ਬੂਰੀ ਜੀ ਬੂਰੀ ਕੱਟੀ ਆ।
ਤੇਰਾਂ ਚੌਦਾਂ ਦਿਨ ਦਾ ਸਮਾਂ ਹੋ ਗਿਆ, ਬੂਰੀ ਕੱਟੀ ਆ ਦੋਸਤੋ ਮੱਝ ਦੇ ਨਾਲ। ਤੇ ਆਪ ਦੂਜਾ ਕਿ ਤੀਜਾ ਸੂਆ ਸੂਈ ਹੈ ਜੀ?
ਤੀਜਾ ਸੂਆ ਸੰਧੂ
ਤੀਜਾ ਸੂਆ। ਨੈਟ ਹੁਣ ਦੁੱਧ ਕਿੰਨਾ ਚਵਾ ਦਾਂਗੇ ਜੀ?
ਆ ਸੰਧੂ ਸਾਹਿਬ, ਇਹ ਦੁੱਧ ਤਾਂ ਬਾਰਾਂ ਹੀ ਹੋਊਗਾ, ਆਪਾਂ ਸਾਢੇ ਗਿਆਰਾਂ ਕਵਾਂਗੇ।
ਹਾਂਜੀ, ਠੀਕ ਆ ਜੀ। ਸਾਢੇ ਗਿਆਰਾਂ ਜਿਹੜੀ ਕਿਲੋ ਦੀ ਦੋਸਤੋ ਤੁਸੀਂ ਚਵਾਈ ਆ, ਘਰ ਵਿਜ਼ਿਟ ਕਰਕੇ ਕਰ ਲਿਓ। ਬੂਰੀ ਕੱਟੀ ਇਸ ਦੇ ਨੀਚੇ ਆ। ਤੇ ਦਿਨ ਪੰਦਰਾਂ ਕਾ ਚੌਦਾਂ ਦੱਸਿਆ ਜੀ?
ਇਹਨੂੰ ਸੰਧੂ ਸਾਹਿਬ ਕਰੀਬ ਚੌਦਾਂ ਕੁ ਦਿਨ ਹੋ ਗਏ, ਤੇਰਾਂ ਚੌਦਾਂ।
ਠੀਕ ਹੈ।
ਪਿੱਛੇ ਬੱਚਾ ਬਹੁਤ ਵਧੀਆ,
ਬਾਕੀ ਹਵਾਨੇ ਦੀ ਬਣਤਰ ਵਧੀਆ ਤੇ ਚਵਾਈ ਚੁਈ ਬਿਲਕੁਲ ਅਗਲੇ ਮਗਲੇ ਦੀ ਬਿਲਕੁਲ ਓਕੇ ਜੀ।
ਚਵਾਈ ਬਹੁਤ ਵਧੀਆ ਬਾਈ, ਚਵਾਈ ਵੱਲੋਂ ਕੋਈ ਸ਼ੱਕ ਨਹੀਂ ਆ, ਬਿਲਕੁਲ ਪਿਓਰ ਮੋਹਰਾ ਵਾ, ਚੰਗਾ ਪਿੱਠ ਪੂੜਾ ਲੱਗਿਆ,
ਠੀਕ ਹੈ। ਹੂੰ ਲਓ ਵੀ ਦੋਸਤੋ, ਠੀਕ ਹੈ ਜੀ।
ਠੀਕ ਹੈ ਜਿੰਨੀ ਵੀ ਹੈਗੀ।
ਤੇ ਬਲੈਕ ਆ ਸਾਰੀ, ਪੂਛ ਤੁਹਾਨੂੰ ਥੋੜੀ ਜਿਹੀ ਵਾਈਟ ਮਿਲੂਗੀ, ਬਾਕੀ ਓਵਰਆਲ ਜਿਹੜੀ ਜੈਡ ਬਲੈਕ ਆ। ਠੀਕ ਆ ਬਾਈ ਹਰਵੇਲ, ਇਹਦਾ ਕੀ ਮੁੱਲ ਫਿਰ?
ਮੁੱਲ ਸੰਧੂ ਸਾਹਿਬ ਇਹਦਾ ਸੱਤਰ ਪੰਜ ਸੌ, ਮਾਨਤਾਨ ਹੋ ਜੂਗਾ।
ਹਾਂਜੀ, ਸੱਤਰ ਪੰਜ ਸੌ ਦੇ ਵਿੱਚੋਂ।
ਹਾਂਜੀ,
ਠੀਕ ਆ, ਤੇ ਅੱਗੇ ਚੱਲੀਏ। ਦੁੱਧ ਹੁਣ ਨੈਟ ਨੌ ਕਿਲੋ ਸੀ ਨਾ ਇਹਦਾ?
ਨਹੀਂ, ਇਹਦੇ ਥੱਲੇ ਕਰੀਬ ਬਾਰਾਂ ਹੀ ਹੋਊਗਾ, ਪਰ ਆਪਾਂ ਸਾਢੇ ਗਿਆਰਾਂ ਕਵਾਂਗੇ।
ਠੀਕ ਆ,
ਹਾਂਜੀ, ਨੌ ਦੂਜੀ ਥੱਲੇ ਸੀ ਜਾਊਗੀ।
ਠੀਕ ਹੈ ਜੀ। ਅੱਗੇ ਵੀਰ।
ਬਾਕੀ ਸੰਧੂ ਸਾਹਿਬ, ਇਹ ਪਹਿਲਾਂ ਝੋਟੀ ਆ, ਅੱਜ ਹੀ ਸੂਈ ਆ, ਪਿੱਛੇ ਮੇਲ ਕਾਫ ਆ, ਕੱਟਾ ਆ ਗਿਆ।
ਅੱਛਾ ਜੀ।
ਇਹ ਬਹੁਤ ਸੋਹਣੀ ਆ, ਝੋਟੀ ਪੂਰੀ ਸ਼ਕੀਨ ਆ।
ਹਾਂ, ਝੋਟੀ ਸ਼ਕੀਨ ਆ ਪੂਰੀ ਹੈ। ਕੱਟਾ ਦੋਸਤੋ ਬਿਲਕੁਲ ਤਾਜ਼ੀ ਸੂਈ ਆ ਤੇ ਜੇਰ ਹਜੇ ਪਈ ਨਹੀਂ ਨਾ?
ਹਾਂ, ਜੇਰ ਪੈ ਗਈ ਆ ਬਾਈ ਜੀ, ਹੁਣੇ ਹੀ ਪੈ ਕੇ ਹਟੀ ਹੈ ਜੇ, ਤੇ ਚਵਾਈ ਕਰ ਲਈ ਆਪਾਂ ਦੋ ਕਿਲੋ ਦੀ ਹੁਣ।
ਪੈ ਗਈ ਹੈ। ਅੱਛਾ ਜੀ, ਬਿਲਕੁਲ ਕੁੰਡੀ ਝੋਟੀ ਆ ਦੋਸਤੋ। ਠੀਕ ਆ, ਤੇ ਚਾਹਵਾਨ ਜਿਹੜੇ ਦੋਸਤੋ ਬਹੁਤ ਸ਼ੌਕੀਨ ਵੀਰ ਹੁੰਦੇ ਆ ਤਕਰੀਬਨ ਖਰੀਦਣ 'ਚ
ਬਾਕੀ ਸੰਧੂ ਸਾਹਿਬ ਦੁੱਧ ਚਵਾ ਦੂਗੀ ਇਹ ਕਰੀਬ ਦਸ ਦੇ ਲਗਭਗ, ਜਿਹੜੇ ਹਿਸਾਬ ਨਾਲ ਚਵਾਈ ਲੱਗੀ ਹੈ,
ਜੀ। ਆ ਲਓ
ਬਹੁਤ ਸੋਹਣੀ ਹੈ। ਫਿਰ ਪਹਿਲਣ ਹੋਣ ਦੇ ਬਾਵਜੂਦ ਠੰਡੀ ਸੀਸ ਲੱਗ ਨਿਕਲੀ ਹੈ।
ਤੋਰੀਏ ਮਾੜਾ ਜਿਹਾ। ਠੀਕ ਹੈ ਜੀ। ਚੰਗੀ ਸੋਹਣੀ ਝੋਟੀ ਆ ਦੋਸਤੋ, ਬਿਲਕੁਲ ਤਾਜ਼ੀ ਹੁਣੇ ਸੂਈ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਠੀਕ ਆ, ਚਵਾਈ ਚਾਹੇ ਤੁਸੀਂ ਦਸ ਲੀਟਰ ਦੀ ਇਹਦੇ ਥੱਲੇ ਕਰ ਸਕਦੇ ਹੋ, ਆਉਣ ਵਾਲੇ ਬਿਲਕੁਲ ਪੀਕ ਲੈਵਲ ਤੇ ਜਦੋਂ ਚੱਲੀ ਝੋਟੀ, ਤੇ ਕੋਈ ਸ਼ੱਕ ਨਹੀਂ ਗਾ।
ਬਹੁਤ ਸੋਹਣੀ ਆ। ਕੱਲ ਨੂੰ ਪੂੜੇ ਬੜੇ ਚੰਗੇ ਚੱਕ ਲੂਗੇ, ਪੂਰੀ ਪਤਲੀ ਹੋ ਗਈ।
ਲਓ ਵੀ ਦੋਸਤੋ, ਅੱਜ ਨਗ ਵਾਧੂ ਆ ਬਾਈ ਦੇ ਕੋਲ।
ਬਾਕੀ ਬਾਈ ਇਹਦੇ ਨਾਲ ਪੰਜ ਥਾਣਾ, ਇੱਕ ਜੀ ਪੰਜ ਥਾਣਾ, ਬੜਾ ਜਿਹਾ ਕਵਰ ਕਰ ਦਿਓ ਨਾਲ।
ਠੀਕ ਆ, ਪੰਜ ਥਾਣੇ ਜੀ। ਠੀਕ ਹੈ ਜੀ, ਠੀਕ ਆ, ਪੰਜ ਥਾਣਾ।
ਉਹ ਪੰਜਵਾਂ ਥਾਣ ਲੱਗਾ ਛੋਟਾ ਜਿਹਾ,
ਹਾਂ ਬਿਲਕੁਲ।
ਬਿਲਕੁਲ। ਉਹ 'ਚ ਦੋ ਤਿੰਨ ਧਾਰਾਂ ਆਈਆਂ ਸੀਗੀਆਂ, ਪਰ ਜਿਹਨੂੰ ਨਹੀਂ ਹੱਥ ਲਾਵਾਂਗੇ ਤੇ ਬੰਦ ਹੋ ਜੂਗਾ।
ਠੀਕ ਆ, ਠੀਕ ਆ। ਮਤਲਬ ਕਿ ਜੇ ਆਪਾਂ ਇੱਕ ਦੱਬ ਕੇ ਚੋਨੇ ਤੇ ਇੱਕ ਹੀ ਤਾਂ ਇੱਕ ਚੋਂ ਨਿਕਲੂ, ਸਰਾਖ ਇੱਕ ਚੋਂ ਹੈ।
ਹਾਂ, ਇੱਕ ਜੋ ਨਿਕਲੂਗਾ। ਹਾਂਜੀ ਹਾਂਜੀ। ਬਾਕੀ ਬਹੁਤ ਵਧੀਆ ਲੇਵੇ ਲੂਵੇ ਦੀ।
ਠੀਕ ਆ। ਤੇ ਹਰਵੇਲ ਵੀਰੇ ਮੁੱਲ ਇਹਦਾ ਕੀ ਕੀਤਾ ਹੁਣ?
ਮੁੱਲ ਸੰਧੂ ਸਾਹਿਬ ਇਹਦਾ ਸਾਢੇ ਚੌਂਹਠ ਹਜ਼ਾਰ ਚੋਂ ਇੱਕ ਹਜ਼ਾਰ ਰੁਪਇਆ ਮਾਨਤਾਨ, ਸਾਢੇ ਤਰੇਹਠ ਦੀ ਦੇ ਦਾਂਗੇ।
ਸਾਢੇ ਤਰੇਹਠ ਦੀ।
ਹਾਂਜੀ, ਬਹੁਤ ਸਕੀਮ ਤੇ ਸੋਹਣੀ ਹੈ।
ਠੀਕ ਆ, ਸਾਢੇ ਚੌਂਹਠ ਹਜ਼ਾਰ ਦੋਸਤੋ ਡਿਮਾਂਡ ਆ ਤੇ ਸਾਢੇ ਤਰੇਹਠ ਹਜ਼ਾਰ ਜਿਹੜਾ ਲਾਸਟ ਬਾਈ ਦਾ ਵੀ ਜਿਹੜਾ ਲੈ ਦੇ ਆ। ਠੀਕ ਹੈ ਜੀ, ਠੀਕ ਆ ਬਾਈ ਹਰਵੇਲ। ਅਗਲੇ ਬੰਨੇ ਝੋਟੀ ਆ ਗਈ ਆ।
ਇਹ ਸੰਧੂ ਸਾਹਿਬ ਪਹਿਲਾਂ ਝੋਟੀ ਆ, ਕਰੀਬ ਥੱਲੇ ਚਾਰ ਸਾਢੇ ਚਾਰ ਲੀਟਰ ਦੁੱਧ ਆ, ਦੋਨੇ ਟਾਈਮ ਪਹਾੜੇ ਵੰਡੇ ਤੇ ਆ।
ਠੀਕ ਹੈ, ਹਾਂ ਠੀਕ ਹੈ ਜੀ।
ਤਾਂ ਪੌਣੇ ਚਾਰ ਮਹੀਨੇ ਦੀ ਚੱਕ ਪਾਸ ਗੱਬਣ।
ਅੱਛਾ, ਗੱਬਣ ਵੀ ਚੈੱਕ ਪਾਸ ਆ। ਤੇ ਦੁੱਧ ਕਿੰਨਾ ਦੱਸਿਆ?
ਹਾਂ, ਦੁੱਧ ਚਾਰ ਸਵਾ ਚਾਰ ਸਾਢੇ ਚਾਰ ਲਾ ਲਓ, ਜਿੰਨਾ ਵੀ ਤੁਸੀਂ ਅੰਦਾਜ਼ਾ ਦੁੱਧ।
ਬਿਲਕੁਲ ਸਾਢੇ ਕੁ ਚਾਰ ਚਾਰ ਜਿਹੜਾ ਦੁੱਧ ਲਾ ਲਓ ਦੋਸਤੋ।
ਹਾਂ,
ਤੇ ਅੱਗੇ ਗੱਬਣ ਵੀ ਹੈਗੀ ਆ। ਠੀਕ ਹੈ ਜੀ, ਚੈੱਕ ਪਾਸ।
ਗੱਬਣ ਵੀ ਆ ਤੇ ਬਾਕੀ ਸ਼ੌਕੀਨ ਆ ਜਿੰਨੀ ਵੀ ਹੈਗੀ ਆ, ਸਿੰਘ ਸੁੰਗ ਬਹੁਤ ਸੋਹਣਾ।
ਹੂੰ
ਤਾਂ ਬਸ ਇਹਨੂੰ ਥੋੜਾ ਜਿਹਾ ਸਾਂਭਣ ਦੀ ਜ਼ਰੂਰਤ ਆ, ਆਉਣ ਵਾਲੇ ਸਮੇਂ ਵਾਸਤੇ ਵਧੀਆ।
ਬਿਲਕੁਲ ਬਿਲਕੁਲ ਬਿਲਕੁਲ। ਦੋਵਾਂ ਟਾਈਮ ਮਿਲਦੀ ਪਈ ਹੈ ਜੀ।
ਦੋਨੇ ਟਾਈਮ ਨਾ ਜੀ ਨਾ,
ਓਕੇ, ਠੀਕ ਆ ਬਾਈ ਹਰਵੇਲ। ਤੋਕੜ ਤੇ ਗੱਬਣ ਵੀ ਆ ਤੇ ਚੁਆਈ ਇੱਕ ਨੰਬਰ ਆ।
ਗੱਬਣ ਵੀ ਆ। ਬਾਕੀ ਚਵਾਈ ਇੱਕ ਨੰਬਰ, ਪਹਾੜੇ ਵੰਡੇ ਤੇ ਮਿਲਦੀ ਆ।
ਠੀਕ ਆ, ਪਹਾੜੇ ਵੰਡੇ ਦੇ ਜਿਹੜੇ ਦੋਸਤੋ ਚਾਰ ਤੇ ਮਿਲਦੀ ਆ ਝੋਟੀ, ਤੁਸੀਂ ਖਰੀਦ ਸਕਦੇ ਜੇ। ਠੀਕ ਹੈ ਜੀ। ਅੱਗੇ ਚੌਂਕ ਮਹੀਨੇ ਤੋਂ ਉੱਪਰ ਜਿਹੜੀ ਗੱਬਣ ਚੈੱਕ ਪਾਸ।
ਅੱਜ ਸਵੇਰੇ ਦਸ ਵਜੇ ਦੀ ਇਹਦੀ ਚਵਾਈ ਆ, ਕਿਉਂਕਿ ਅੱਜ ਲੈ ਕੇ ਆਏ ਸੀ ਆਪਾਂ ਸਵੇਰੇ ਚੋ ਕੇ ਲੇਟ ਹੋ ਗਏ ਸੀਗੇ।
ਠੀਕ ਆ, ਓਕੇ ਜੀ,
ਬਾਕੀ ਬਹੁਤ ਜ਼ਿਆਦਾ ਵਧੀਆ ਬਣਦੀ ਥੱਲੇ।
ਠੀਕ ਆ। ਮੁੱਲ ਬਾਈ ਇਹਦਾ ਕਿੰਨਾ ਕੀਤਾ?
ਆ ਮੁੱਲ ਸੰਧੂ ਸਾਹਿਬ ਸਾਢੇ ਅਠੱਤੀ ਹਜ਼ਾਰ ਚੋਂ ਪੰਜ ਸੌ ਰੁਪਇਆ ਮੰਨਦਾ।
ਠੀਕ ਆ ਜੀ, ਸਾਢੇ ਅਠੱਤੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਪੰਜ ਸੌ ਰੁਪਈਆ ਮਾਨਤਾਨ। ਠੀਕ ਆ, ਝੋਟੀ ਤੁਸੀਂ ਬੇਸ਼ੱਕ ਘਰੇ ਤਸੱਲੀ ਆ ਕੇ ਇੱਕ ਟਾਈਮ ਦੀ ਕਰ ਲਓ, ਦੋ ਟਾਈਮ ਦੀ ਕਰ ਲਓ। ਠੀਕ ਹੈ ਜੀ। ਅੱਗੇ ਗੱਬਣ ਵੀ ਹੈਗੀ, ਚੈੱਕ ਪਾਸ ਆ। ਇਸ ਤੋਂ ਬਾਅਦ ਵਹਿੜਾਂ ਆ ਜਾਂਦੀਆਂ ਨੇ।
ਇਹ ਇਹ ਵੈੜ ਆ ਸੰਧੂ ਸਾਹਿਬ, ਸਿੰਗ ਜ਼ਰੂਰ ਆ ਛੋਟਾ ਜਿਹਾ, ਪਰ ਇਹ ਨਹੀਂ ਕਿ ਇਹ ਮਾਰੇ ਜਾਂ ਕੁਛ ਕਰੇ, ਬਿਲਕੁਲ ਸੀਸ ਲੱਗਦਾ।
ਹਾਂਜੀ, ਹਾਂ ਹਾਂ, ਪੂਰੀ ਨਰਮੀ ਜੇ।
ਠੀਕ ਹੈ ਜੀ, ਪੂਰੀ ਨਰਮੀ ਚ ਆ, ਪਿੱਛੇ ਵੱਛੀ ਆ।
ਹਾਂ ਠੀਕ ਆ। ਤੇ ਸੂਈ ਨੂੰ ਦੇ ਟਾਈਮ ਕਿੰਨਾ ਹੋ ਗਿਆ ਜੀ?
ਇਹਨੂੰ ਬਾਈ ਸੂਈ ਨੂੰ ਅੱਜ ਕੋਈ ਨੌ ਦਸ ਦਿਨ ਹੋ ਗਏ ਹੋਣਗੇ। ਆਹ ਬੱਚਾ ਬੱਚਾ ਪਿੱਛੇ
ਨੌ ਦਸ ਦਿਨ ਹੋ ਗਏ ਆ ਦੋਸਤੋ। ਤੇ ਸੂਆ ਪਹਿਲਣ ਕਿ ਦੂਜੀ ਪਹਿਲਣੀ?
ਪਹਿਲਣਾ ਪਹਿਲਣਾ ਬਾਈ ਜੀ। ਬਾਕੀ ਸੱਤ ਸਾਢੇ ਸੱਤ ਲੀਟਰ ਦੀ ਇਹਦੇ ਥੱਲੇ ਚਵਾਈ ਆ।
ਪਹਿਲਣੀ ਹੈ। ਠੀਕ ਆ।
ਹਾਂਜੀ
ਤੇ ਦਿਨ ਵੈਸੇ ਕਿੰਨੇ ਦੱਸਿਆ ਸੂਈ ਨੂੰ, ਕਿੰਨੇ ਕੁ ਹੋ ਗਏ ਦਿਨ?
ਹਾਂਜੀ, ਅੱਜ ਇਹਨੂੰ ਕੋਈ ਨੌ ਦਸ ਦਿਨ ਹੋ ਗਏ ਆ।
ਨੌ ਦਸ ਦਿਨ ਦਾ ਸਮਾਂ ਹੋ ਗਿਆ ਦੋਸਤੋ।
ਬਾਕੀ ਇਹ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਅੰਗ ਰੱਖਦੀ ਹੈ ਥੋੜਾ ਜਿਹਾ।
ਹੂੰ ਹੂੰ ਠੀਕ ਆ। ਮੁੱਲ ਵੀ ਇਹਦਾ ਕਿੰਨਾ ਹੈ?
ਮੁੱਲ ਸੰਧੂ ਸਾਹਿਬ ਇਹਦਾ ਲੈਣ ਦੇਣ ਸਾਢੇ ਸਤਾਰਾਂ ਹਜ਼ਾਰ।
ਸਾਢੇ ਸਤਾਰਾਂ, ਬਿਲਕੁਲ ਛੋਟੇ ਭਾਅ ਦੀ ਆ ਦੋਸਤੋ, ਠੀਕ ਹੈ ਜੀ।
ਬਿਲਕੁਲ ਘਰੇ ਦੁੱਧ ਪੀਣ।
ਕੋਈ ਵੀਰ ਵੀ ਹੈ, ਨਾਰਮਲੀ ਤੁਸੀਂ ਜੀ ਤੁਸੀਂ ਇਹਨੂੰ ਖਰੀਦ ਸਕਦੇ ਜੀ, ਠੀਕ ਆ। ਸੱਤ ਕੁ ਲੀਟਰ ਦੇ ਦਰਮਿਆਨ ਜਿਹੜਾ ਹੁਣ ਦੁੱਧ ਚੱਲਣ ਡਿਆ,
ਸਾਢੇ ਸਤਾਰਾਂ ਹਜ਼ਾਰ ਪੰਜ ਸੌ ਰੁਪਈਆ ਮੰਨਦਾ।
ਠੀਕ ਆ। ਸਾਢੇ ਸਤਾਰਾਂ ਦੇ ਵਿੱਚੋਂ ਜਿਹੜਾ ਪੰਜ ਸੌ ਰੁਪਈਆ ਮਾਨਤਾਨ ਹੋ ਜਾਊਗਾ। ਮਗਰ ਵੀ ਵੱਛੀ ਹੈ ਜੀ ਇਹਦੇ?
ਬੱਚੀ ਹੈ
ਮਗਰ ਵੀ ਵੱਛੀ ਹੈ, ਬੱਚਾ ਜਿਹੜਾ ਮਗਰ ਵੱਛੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਸੈਕਿੰਡ ਜਿਹੜੀ ਵਹਿੜ ਆ ਵੀਰ ਦੇ ਕੋਲ,
ਇਹ ਸੰਧੂ ਸਾਹਿਬ, ਪਹਿਲੇ ਸੂਏ ਸੂਈ ਹੈ ਬੱਚੀ, ਕੱਲ ਪਿੱਛੇ ਬੱਚਾ ਜੀ ਇਹਦੇ।
ਠੀਕ ਹੈ ਜੀ, ਠੀਕ ਹੈ। ਕੱਲ੍ਹ ਹੀ ਸੂਈ ਹੈ?
ਇਹ ਜਰਸੀ ਦਾ ਜ਼ਿਆਦਾ ਵਾ, ਮਤਲਬ ਪੱਖ ਰੱਖਦੀ ਐਚ ਐਫ ਨਾਲ ਕਰਾਓ ਕਿਤੇ ਨਾ ਕਿਤੇ ਇਹ।
ਹਾਂਜੀ, ਹਾਂ ਹਾਂ, ਜਰਸੀ ਐਚ ਐਫ ਐਚ ਐਫ ਨਾਲ ਕਰਾਓ।
ਹਾਂ, ਬਾਕੀ ਕੰਨ ਕੁੰਨ ਪੂਰਾ ਜਰਸੀ ਵਾਲਾ, ਬਾਕੀ ਮਗਰ ਬੱਚਾ ਜੀ।
ਮਗਰ ਵੀ ਤਾਂ ਵੱਛੀ ਹੈ ਜੀ, ਮਗਰ ਬੱਚਾ। ਤੇ ਦਿਨ ਇਹਨੂੰ ਕਿੰਨੇ ਦੱਸਿਆ ਜੀ?
ਇਹਨੂੰ ਸੰਧੂ ਕੱਲ ਸੂਈ ਹੈ।
ਕੱਲ੍ਹ ਦੁਪਹਿਰੇ ਸੂਈ ਹੈ, ਠੀਕ ਹੈ।
ਹਾਂਜੀ,
ਬਾਕੀ ਵੈੜ ਜਿਹੜੀ ਹੈ ਦੋਸਤੋ, ਹਵਾਨਾ ਬਿਲਕੁਲ ਟਾਇਟ ਲੇਵੇ ਦੀ ਆ ਤੇ ਚੰਗਾ ਸੋਹਣਾ ਜਿਹੜਾ ਦੁੱਧ ਚਵਾ ਦੇਗੀ। ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ ਵੇਖੋ ਜੀ, ਠੀਕ ਆ।
ਬਹੁਤ ਚੰਗੀ ਬੱਚੀ ਹੈ,
ਕੱਦ ਕਾਠੀ ਸੋਹਣਾ ਹੈਗਾ ਵੈੜ ਦਾ, ਠੀਕ ਆ। ਤੇ ਜਰਸੀ ਤੇ ਬਿਲਕੁਲ ਐਚ ਐਫ ਦਾ ਜਿਹੜਾ ਕ੍ਰੋਸ।
ਜ਼ਿਆਦਾ ਚੰਗੀ ਬੈੜ ਮਤਲਬ ਬਣੂਗੀ। ਚਵਾਈ ਕਰਾ ਦੂਗੀ ਸੰਧੂ ਸਾਹਿਬ, ਕੋਈ ਜ਼ਿਆਦਾ ਨਹੀਂ ਤਾਂ ਚੌਦਾਂ ਲੀਟਰ ਦਾ।
ਆਹ ਲਓ ਜੀ, ਠੀਕ ਆ। ਵੈੜ ਦਾ ਜਿਹੜਾ ਦੋਸਤੋ ਲੇਵਾ ਲੂਆ ਹੈਗਾ, ਬਿਲਕੁਲ ਤੁਸੀਂ ਧਿਆਨ 'ਚ ਰੱਖ ਲਓ, ਚੰਗਾ ਸੋਹਣਾ ਲੇਵਾ, ਬਿਲਕੁਲ ਥਣਾ ਥੁਣਾ ਦੀ ਬਹੁਤ ਵਧੀਆ ਚੰਗੀ ਸਾਫ਼ ਆ।
ਬਾਕੀ ਚੋਣ ਚਾਣ ਬਹੁਤ ਵਧੀਆ,
ਆ ਕਰੋ ਚੈੱਕ ਜੀ, ਠੀਕ ਆ।
ਬਿਲਕੁਲ ਲਾਲੀ ਚ ਲੇਵਾ।
ਅੱਛਾ, ਇਹਦਾ ਵੀਰ ਕੀ ਫਿਰ ਹਿਸਾਬ ਕਿਤਾਬ ਆ?
ਇਹਦਾ ਸੰਧੂ ਸਾਹਿਬ ਸਾਢੇ ਸੈਂਤੀ ਹਜ਼ਾਰ ਪੰਜ ਸੌ ਰੁਪਇਆ ਮੰਨਦਾ।
ਸਾਢੇ ਸੈਂਤੀ ਦੇ ਵਿੱਚੋਂ ਪੰਜ ਸੌ ਰੁਪਈਆ ਮਾਨਤਾਨ ਜਿਹੜਾ ਦੋਸਤੋ ਇਸ ਵੈੜ ਦਾ, ਠੀਕ ਆ।
ਹਾਂਜੀ,
ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਵੀਰ ਦੇ ਨਾਲ ਗੱਲਬਾਤ ਕਰ ਲਿਓ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਆਪਣੇ ਕੋਲ ਆ ਗਈ ਬਈ, ਠੀਕ ਆ।
ਇੱਕ ਆ ਇਹ ਗੱਭਣ ਆ ਗਈ ਆ ਜੀ।
ਇਹ ਸਾਹੀਵਾਲ ਦੇ ਵਿੱਚ ਆ ਗਈ ਹੈ, ਠੀਕ ਆ।
ਹਾਂਜੀ,
ਬਿਲਕੁਲ ਗੱਭਣ ਆ ਦੋਸਤੋ, ਠੀਕ ਆ। ਤੇ ਤਕਰੀਬਨ ਲਾਏ ਲੂਏ ਪਈ ਆ, ਪ੍ਰੋਪਰ ਬਣਾਈ ਬੈਠੀ ਆ। ਦਿਨ ਬਾਈ ਕਿੰਨੇ ਕੁ ਲੈ ਜੂ ਹਜੇ ਹੋਰ?
ਇਹ ਬਾਈ ਦੇਖੋ ਮੇਰੇ ਹਿਸਾਬ ਨਾਲ ਕੋਈ ਹਫਤਾ ਤਾਂ ਖੜੂਗੀ।
ਠੀਕ ਹੈ ਜੀ।
ਹਾਂਜੀ, ਬਾਕੀ ਚੰਗੀ ਆ। ਆ ਜਾ ਕੱਟਣਾ ਬਾਈ।
ਲਓ ਵੀ ਦੋਸਤੋ, ਠੀਕ ਆ, ਹਫਤਾ ਕੁ ਇੱਕ ਲੈ ਜੂਗੀ। ਲੇਵਾ ਲੂਆ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਤੇ ਰੰਗ ਜਿਹੜਾ ਗ੍ਰੇ ਕਲਰ ਦੇ ਵਿੱਚ ਤੁਸੀਂ ਵੇਖੋਗੇ, ਹਵਾਨੇ ਦੀ ਬਹੁਤ ਵਧੀਆ ਚੰਗੀ ਸਾਫ ਹਵਾਨੇ ਦੀ ਆ ਤੇ ਘੱਟੋ ਘੱਟ ਵੀ ਇੱਕ ਹਫਤਾ ਸਮਾਂ ਨਾਰਮਲ ਵੀਰਾਂ ਦਾ ਵੀ ਲੈ ਜਾਊਗੀ।
ਬਾਕੀ ਤਿੱਪਣ ਤੁੱਪਣ ਬਹੁਤ ਵਧੀਆ ਆਈ ਆ। ਚੱਲ ਲੈ ਜਾ ਆਪਣੇ।
ਬਸ ਬਾਈ ਜੀ, ਐਂਡ ਸੀ। ਇਹਦਾ ਮੁੱਲ ਕਿੰਨਾ ਰਹਿ ਗਿਆ ਜੀ?
ਮੁੱਲ ਸੰਧੂ ਸਾਹਿਬ ਇਹਦਾ ਲੈਣ ਦੇਣ ਕੋਈ ਜ਼ਿਆਦਾ ਨਹੀਂ ਹੈ,
ਹਾਂਜੀ,
ਸਾਢੇ ਛੱਬੀ ਹਜ਼ਾਰ ਦੀ ਵੱਛੀ ਦੇ ਦੇ।
ਸਾਢੇ ਛੱਬੀ ਹਜ਼ਾਰ ਦੀ।
ਹਾਂ, ਤੇ ਦੁੱਧ ਤੇਰਾਂ ਚੌਦਾਂ ਲੀਟਰ ਦੀ ਚਵਾਈ ਕਰਾਊਗੀ।
ਬਿਲਕੁਲ ਜੀ ਬਿਲਕੁਲ, ਕਰਾਉਣੀ ਚਾਹੀਦੀ ਹੈ ਵੈੜ ਨੂੰ।
ਬਿਲਕੁਲ, ਸਾਹੀਵਾਲ ਤਾਂ ਮਿਲਦੀ ਨਹੀਂ ਵੈਸੇ ਸੰਧੂ ਸਾਹਿਬ, ਪੈਂਤੀ ਹਜ਼ਾਰ ਦੀ ਵੱਛੀ ਆ।
ਹੈਂ,
ਚਲੋ ਆਪਾਂ ਨੂੰ ਪਿੱਛੋਂ ਜਾਇਜ਼ ਆਈ ਆਪਾਂ ਵੀ।
ਬਿਲਕੁਲ ਜੀ, ਠੀਕ ਆ। ਸੋ ਦੋਸਤੋ, ਇਹ ਟੋਟਲ ਅੱਜ ਨਗ ਸੀਗੇ ਬਾਈ ਹਰਵੇਲ ਦੇ ਕੋਲ, ਠੀਕ ਹੈ ਜੀ।
ਵੈਸੇ ਵੱਡੀ ਗਾਂ ਵਾ, ਇਹਦਾ ਆਪਣਾ ਫੋਨ ਤੇ ਰੇਟ ਕਰ ਸਕਦੇ ਆ ਜਿੰਨਾ ਵੀ ਕੋਈ ਚਾਹਵਾਨ ਸੱਜਣ ਹੋਵੇ।
ਹੂੰ ਠੀਕ ਆ। ਇਹ ਵੀ ਸਾਹੀਵਾਲ ਦੇ ਵਿੱਚ ਪਿਓਰ ਜਿਹੜੀ ਵੈੜ ਆ ਹੈ।
ਚੌਦਾਂ ਲੀਟਰ ਦੁੱਧ ਆ, ਦੂਜੇ ਸੂਏ ਆ, ਪਿੱਛੇ
ਹਾਂ, ਚੌਦਾਂ ਲੀਟਰ ਬਿਲਕੁਲ ਰੈਡੀ ਜਿਹੜਾ ਦੁੱਧ ਆ। ਪਿੱਛੇ ਬੱਚਾ ਵੱਛੀ ਸੀ ਇਹਦੇ ਮਗਰ ਵੱਛੀ ਹੈ ਦੋਸਤੋ, ਤੇ ਬਹੁਤ ਵਧੀਆ ਚੰਗੇ ਕਲਰ ਦੇ ਵਿੱਚ ਜਿਹੜੀ ਵੈੜ ਆ।
ਆ, ਪਿੱਛੇ ਵੱਛੀ ਆ ਚੰਗੇ ਸੇਵਾਂ ਦੀ। ਤਾਂ
ਤੇ
ਤੇ ਬਾਕੀ ਇਹਦਾ ਮੱਝ ਦੀ ਕੁਆਲਿਟੀ ਵਾਲਾ ਦੁੱਧ ਆ ਤੇ ਬਹੁਤ ਵਧੀਆ ਵਾ।
ਹਾਂ
ਆਪਾਂ ਥੋੜੀ ਜਿਹੀ ਖੋਲ ਕੇ ਦਿਖਾ ਦਿੰਦੇ ਆ।
ਆ ਜ਼ਰੂਰ ਵਿਖਾਈਏ ਜੀ। ਠੀਕ ਆ। ਬਾਕੀ ਜਰ ਸਾਹੀਵਾਲ ਦੀ ਜਿਹੜੀ ਦੋਸਤੋ ਪਿਓਰ ਵੈੜ ਆ ਤੇ ਵਧੀਆ ਚੰਗਾ ਚਵਾ ਕਰਾ ਰਹੀ, ਹੁਣ ਤਕਰੀਬਨ ਚੌਦਾਂ ਪੰਦਰਾਂ ਪੰਦਰਾਂ ਦੇ ਦਰਮਿਆਨ ਚੱਲ ਰਹੀ ਆ ਦੁੱਧ ਤੇ। ਹਵਾਨਾ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਆ। ਅੱਛਾ, ਇਹਦਾ ਫਿਰ ਮੁੱਲ ਫੋਨ ਤੇ ਬਾਈ ਕਰਨਾ।
ਇਹਦਾ ਬਾਈ ਫੋਨ ਤੇ ਮੁੱਲ ਕਰ ਲਾਂਗੇ, ਕੰਟੈਕਟ ਨੰਬਰ ਆਪਾਂ ਦੱਸ ਦਈਏ,
ਅੱਛਾ ਜੀ, ਹਾਂ ਨੰਬਰ ਦੱਸੋ ਜੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਇਹ ਟੋਟਲ ਅੱਜ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਮੱਝਾਂ ਝੋਟੀਆਂ ਦੇ ਵਿੱਚ ਤੇ ਵਹਿੜਾਂ ਦਿਖਾਈਆਂ ਨੇ ਪ੍ਰੋਪਰ। ਠੀਕ ਹੈ ਜੀ। ਐਨੀਮਲ ਜਿਹੜਾ ਵੀ ਤੁਹਾਨੂੰ ਪਸੰਦ ਆਇਆ ਹੋਇਆ, ਖਾਸ ਤੌਰ ਤੇ ਉਹਦੀ ਜਿਹੜੀ ਗੱਲਬਾਤ ਆ ਬਾਈ ਹਰਵੇਲ ਦੇ ਨਾਲ ਕਰ ਲਿਓ। ਨੰਬਰ ਲਗਾਤਾਰ ਸਕਰੀਨ ਤੇ ਨੀਚੇ ਚੱਲ ਰਹੇ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।